ਬਹੁਤ ਬੁਰੀ, ਮੰਡੀ 'ਚ ਵੀ ਵਗ ਜਾਂਦਾ ਪਾਣੀ ਪਰੇ ਪਾਸੇ।
ਲਵੇ ਲਵੇ ਘਰਾਂ ਨੂੰ ਬਹੁਤ ਗਰਮੀ ਦਾ ਬਹੁਤ ਔਖਾ ਹੈ।
ਤੁਹਾਡੇ ਕੋਲੇ ਮੰਗਲਵਾਰ ਨੂੰ ਐਸਡੀਓ ਆਊ, ਜੇ ਨਾ ਆਇਆ ਮੈਨੂੰ ਫੋਨ ਮਾਰ ਲਈਂ।
ਠੀਕ ਹੈ ਸਰ।
ਠੀਕ ਹੈ।
ਸਰ ਜੀ ਦੇਖਿਏ, 1 ਮਿੰਟ ਜੀ ਸਰ। ਓਕੇ।
ਹਾਂਜੀ, ਪੰਚ ਸਾਹਿਬ, ਸੋਈ ਸਾਹਿਬ ਆਏ ਸੀ, ਹੁਣ ਕੀ ਕਹਿ ਕੇ ਗਏ ਨੇ ਆਪਣਾ ਟੋਬੇ ਬਾਰੇ ਜੋ ਤੁਸੀਂ ਕੰਮ ਕਰ ਰਹੇ ਹੋ ਉਰੇ?
ਬਹੁਤ ਧੰਨਵਾਦ ਜੀ ਸੋਈ ਸਾਹਿਬ ਦਾ ਵੀ ਜਿਹੜੇ ਕਿ ਸਾਨੂੰ ਦਿਲਾਸਾ ਦੇ ਕੇ ਗਏ ਨੇ।
ਅੱਛਾ ਜੀ।
ਵੀ ਜਿਹੜਾ ਆਪਣਾ ਪ੍ਰੋਜੈਕਟ ਹੈਗਾ ਇਹ ਸੀਚੇਵਾਲ ਦਾ, ਉਹ ਪ੍ਰੋਜੈਕਟ ਲਾਉਣਗੇ। ਅੱਜ ਕਹਿ ਕੇ ਗਏ ਨੇ ਸੋਈ ਸਾਹਿਬ ਵੀ ਜੇ ਵੀ ਪੈਸੇ ਦੀ ਜਿਹੜੀ ਦੀ ਘਾਟ ਪੈਂਦੀ ਹੈ ਵੀ ਤੁਹਾਡੇ ਸੀਚੇਵਾਲ ਹੀ ਬਣਾਵਾਂਗੇ, ਵੀ ਤੁਹਾਡਾ ਜਿਹੜਾ ਖੇਤਾਂ ਨੂੰ ਪਾਣੀ ਦਿੱਤਾ ਜਾਊਗਾ ਸਾਫ਼ ਕਰਕੇ, ਪਾਈਪਲਾਈਨ ਦੇ ਨਾਲ ਅਟੈਚ ਕੀਤਾ ਜਾਊਗਾ। ਬਹੁਤ ਧੰਨਵਾਦ ਕਰਦਾ ਮੈਂ ਆਮ ਆਦਮੀ ਪਾਰਟੀ ਦਾ, ਹਰਪਾਲ ਚੀਮਾ ਸਾਹਿਬ ਜੀ ਦਾ, ਵੀ ਸਾਡੇ ਜੋ ਕਿ ਸਾਡੇ ਬਹੁਤ ਟਾਈਮ ਤੋਂ, ਲੰਬੇ ਟਾਈਮ ਤੋਂ ਗੰਦ ਸੀ ਇਹ, 10 ਸਾਲਾਂ ਦਾ ਪਾਣੀ ਇਕੱਠੇ ਹੀ ਖੜ੍ਹਾ ਸੀਗਾ, ਨਿਕਲਦਾ ਨਹੀਂ ਸੀ। ਡੂੰਘਾ ਦੇਖੋ ਜੀ ਕਿੰਨਾ ਇਹ, 15-16 ਫੁੱਟ ਡੂੰਘਾ ਇਹ, ਜਿਹੜਾ ਕਿ ਬਹੁਤ ਜ਼ਿਆਦਾ ਨਰਕ ਸੀਗਾ, ਇਹ ਚੱਕਿਆ ਗਿਆ। ਨਵੀਂ ਪੰਚਾਇਤ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਸਾਰਾ ਕੰਮ ਚੱਲ ਰਿਹਾ ਜੀ। ਬਹੁਤ ਧੰਨਵਾਦ ਕਰਦੇ ਹਾਂ ਸਾਰੇ ਪਿੰਡ ਦਾ।
ਸਤਿ ਸ੍ਰੀ ਅਕਾਲ ਜੀ ਸਾਰੇ ਨਗਰ ਨਿਵਾਸੀਆਂ ਨੂੰ। ਅੱਜ ਸੋਈ ਸਾਹਿਬ ਜੀ ਆਏ ਤੇ ਸਕੂਲ ਦੇ ਵਿੱਚ, ਉੱਥੇ ਪੰਚਾਇਤ ਗਈ, ਪੰਚਾਇਤ ਨੇ ਆਖਿਆ ਸਾਡੇ ਟੋਬੇ ਦਾ ਹਾਲ ਦੇਖੋ। ਘੱਟੋ ਘੱਟ ਇਹਨੂੰ, ਸਾਡੇ ਟੋਬੇ ਨੂੰ ਬੰਦ ਹੋਏ ਨੂੰ 20 ਸਾਲ ਹੋ ਗਏ। ਇਹਦੇ ਵਿੱਚ 20 ਸਾਲ ਪਹਿਲਾਂ ਅਸੀਂ ਪਸ਼ੂ ਵੀ ਨਵ੍ਹਾਉਂਦੇ ਰਹੇ ਹਾਂ, ਆਪ ਵੀ ਨਹਾਉਂਦੇ ਰਹੇ ਹਾਂ, ਬਹੁਤ ਵਧੀਆ ਚੰਗਾ ਪਾਣੀ। 20 ਸਾਲਾਂ ਤੋਂ ਬਾਅਦ ਕਿਸੇ ਵੀ ਪੰਚਾਇਤ ਦੀ ਇਹ ਹਿੰਮਤ ਨਹੀਂ ਪਈ ਵੀ ਇਹ ਟੋਬੇ ਨੂੰ ਸਾਫ਼ ਕਰ ਦੇ ਜਾਂ ਸਰਕਾਰ ਤੋਂ ਪੈਸਾ ਲੈ ਕੇ ਇਹ ਟੋਬੇ ਦੀ ਸਫਾਈ ਕੀਤੀ ਜਾਵੇ। ਹੁਣ ਜਿਹੜੀ ਨਵੀਂ ਪੰਚਾਇਤ ਚੁਣੀ ਹੈ, ਇਹਨੇ ਇਹ ਮੁੱਦਾ ਚੱਕਿਆ ਵੀ ਇਹ ਟੋਬੇ ਨੂੰ ਸਾਫ਼ ਕਰਕੇ, ਸਾਰਾ ਗੰਦਾ ਪਾਣੀ ਕੱਢ ਕੇ ਫਿਰ ਇਹ ਟੋਬੇ ਦੀ ਸਫਾਈ ਕਰਾਂਗੇ। ਤੇ ਸੋਈ ਸਾਹਿਬ ਸਾਨੂੰ ਇਹ ਦਿਲਾਸਾ ਦੇ ਕੇ ਗਏ ਨੇ ਪੰਚਾਇਤ ਨੂੰ ਵੀ ਇਹ ਟੋਬੇ ਨੂੰ ਅਸੀਂ ਬਹੁਤ ਵਧੀਆ ਸੀਚੇਵਾਲ ਪ੍ਰੋਜੈਕਟ 'ਚ ਲੈ ਕੇ ਚੱਲਾਂਗੇ, ਸੀਚੇਵਾਲ ਪ੍ਰੋਜੈਕਟ ਦੇ ਨਾਲ ਇਹ ਟੋਬਾ ਬਣਾਵਾਂਗੇ, ਪਰ ਟਾਈਮ ਜ਼ਰੂਰ ਲੱਗੂਗਾ, ਕਹਿੰਦੇ ਟਾਈਮ ਲੱਗੂਗਾ। ਤੇ ਜਿਹੜਾ ਟੋਬਾ ਬਣੂਗਾ ਬਹੁਤ ਹੀ ਵੱਖਰਾ ਬਣੂਗਾ ਹੋਰ ਪਿੰਡਾਂ ਨਾਲੋਂ, ਬਹੁਤ ਵਧੀਆ ਟੋਬਾ ਬਣੂਗਾ ਕਹਿੰਦੇ। ਉਹਨਾਂ ਦੇ ਕਹਿਣ ਦੇ ਮੁਤਾਬਕ ਵੀ ਇਹਨੂੰ ਟੋਬੇ ਨੂੰ ਟਾਈਮ ਲੱਗ ਸਕਦਾ ਹੈ। ਅਸੀਂ ਗ੍ਰਾਂਟ ਦੇ, ਸਾਡੇ ਸਰਕਾਰ ਲਈ ਪੈਸੇ ਦੀ ਕੋਈ ਘਾਟ ਨਹੀਂ
ਵੀ। ਕਿਸੇ ਪਿੰਡ 'ਚ ਨਹੀਂ ਇੰਨੇ ਪੈਸੇ ਪਾ ਰਹੇ, ਕਿਸੇ ਪਿੰਡ 'ਚ ਨਹੀਂ ਛੱਡ ਰਹੇ। ਹੌਲੀ ਹੌਲੀ ਕਰਕੇ ਸਾਰੇ ਕੈਂਪਰ ਪਾ ਕੇ 40 ਤੱਕ ਬਣਨ ਵੀ ਲੱਗ ਗਿਆ। ਕਿੰਨੇ ਪਿੰਡਾਂ 'ਚ ਪਾਤੇ। ਤੁਹਾਡਾ ਬਹੁਤ ਬੁਰੀ, ਮੰਡੀ 'ਚ ਵੀ ਵਗ ਜਾਂਦਾ ਪਾਣੀ ਪਰੇ ਪਾਸੇ।
ਲਵੇ ਲਵੇ ਘਰਾਂ ਨੂੰ ਬਹੁਤ ਗਰਮੀ ਦਾ ਬਹੁਤ ਔਖਾ ਹੈ।
ਤੁਹਾਡੇ ਕੋਲੇ ਮੰਗਲਵਾਰ ਨੂੰ ਐਸਡੀਓ ਆਊ, ਜੇ ਨਾ ਆਇਆ ਮੈਨੂੰ ਫੋਨ ਮਾਰ ਲਈਂ।
ਠੀਕ ਹੈ ਸਰ।
ਠੀਕ ਹੈ।
ਇਹ ਤਾਂ ਜਿਵੇਂ ਉੱਥੇ ਕੀਤਾ ਆਪਾਂ ਨੇ ਕੈਂਪਰ ਸੀਚੇਵਾਲ ਮਾਡਲ, ਪਾਣੀ ਸਭ ਖੇਤਾਂ ਨੂੰ ਜਾਊ ਪਾਣੀ।
ਹਾਂ,
ਉਹੀ ਖੇਤਾਂ 'ਚ ਪੈਂਦਾ ਕਰਨਗੇ।
ਕਹਿ ਰਹੇ ਹਾਂ ਜੀ ਅਸੀਂ ਵੀ ਉਹੀ।
ਹਾਂ ਜੀ।
ਹਾਂਜੀ, ਇਹਦੀ ਸੀਵਰੇਜ ਜਾਰੀ ਹੈ।
ਸੀਵਰੇਜ ਜਾਰੀ ਹੈ ਜੀ।
ਜਾ ਰਹੀ ਹੈ।
ਨਾਲੇ 'ਚ ਪੈ ਰਹੀ ਹੈ ਜੀ।
ਪਰ ਉਹ ਬਲੌਕ ਹੋ ਗਈ ਤੇ ਉਹ ਖੋਲ ਤਾਂ ਲਈ ਜੀ।
ਖੋਲ ਲਈ ਜੋ ਬਲੋਕ।
ਲੈ ਮਤਾ ਪਾ ਸੀਚੇਵਾਲ ਮਾਡਲ ਦਾ 40 ਲੱਖ ਰੁਪਏ ਦਾ ਪਲਵਾ।
ਲੈ ਚੱਕ।
ਲੈ ਪਾ ਕੇ ਭੇਜ ਮੈਨੂੰ ਬਾਅਦ ਚ।
ਚਲੋ ਠੀਕ ਹੈ ਜੀ।
ਸੀਚੇਵਾਲ ਮਾਡਲ ਨੂੰ ਥਾਪਰ ਮਾਡਲ ਕਹਿੰਦੇ, ਇੱਕ ਹੀ ਚੀਜ਼ ਹੈ ਇਹ। ਚਾਹੇ ਸੀਚੇਵਾਲ ਕਰੋ, ਕੋਈ ਨਾ ਕੋਈ ਨਾ, ਆਰਾਮ ਨਾਲ ਪਾ ਲੈਣ ਦੇਖ ਕੇ ਸਾਈਡ ਵੀ ਕਰਾਵਾਂਗੇ ਬੰਦਿਆਂ ਦੇ।
ਕੋਈ ਗੱਲ ਨਹੀਂ।
ਮਤਾ ਪਾ ਕੇ ਦੇ ਦਿਓ, ਸੀਚੇਵਾਲ ਮਾਡਲ ਕਰਾ ਦਿੰਦੇ ਆ। ਪਰ ਮੂਹਰੇ ਖੇਤਾਂ ਜਿੱਥੇ ਪੈਂਦਾ ਹੋਣਾ ਹੈਗਾ, ਉਹ ਤੁਸੀਂ ਦੇਖ ਲਓ ਵੀ ਕਾਹ 'ਚ ਪੈਂਦਾ ਕਰਨਾ।
ਨਾਲੇ
ਉਹ ਤਾਂ ਜੀ ਖੇਤ ਦੋਨੇ ਕੰਮ ਆ ਜਾਊਗਾ ਜੀ ਪਿੰਡ ਦੇ।
ਖੇਤਾਂ 'ਚ ਵੀ ਪੈ ਜੂਗਾ ਜੀ, ਡਰੇਨ 'ਚ ਵੀ ਪੈ ਜੂਗਾ ਜੀ।
ਨਾਲ ਪਾਈਪਲਾਈਨ ਪੈ ਜੂਗੀ ਖੇਤਾਂ ਨੂੰ।
ਦੋਨੇ ਪਾਸੇ।
ਪਾਈਪਲਾਈਨ ਬੰਦ ਦੀ ਸਾਰੀ ਚਾਲੂ ਕਰਿਆ, ਸਾਰਾ ਸਾਲ ਹੋ ਗਿਆ ਜੀ ਇਹਦੇ ਵਿੱਚ ਕੰਮ ਕਰ ਚੱਲਦੇ ਨੂੰ।
ਪਾਈਪਲਾਈਨ ਤਾਂ ਪਈ ਹੈ।
ਹਾਂ, ਪਾਈਪਲਾਈਨ ਸਾਰੀ ਕੰਪਲੀਟ ਕਰ ਲਈ ਅਸੀਂ ਤੇ ਉਹ ਬੇਕਾਰ ਜਾਂਦੀ ਹੈ।
ਰਸਤਾ ਕੱਚਾ ਸੀ, ਬਹੁਤ ਖਰਾਬ ਸੀਗਾ।
ਬਗੈਰ ਗ੍ਰਾਂਟ ਤੋਂ ਜੀ 8000 ਰੁਪਏ ਦਾ ਕੰਮ, ਕੋਈ ਗ੍ਰਾਂਟ, ਇੱਕ ਪੈਸਾ ਵੀ ਨਹੀਂ ਗ੍ਰਾਂਟ ਦਾ ਹੈਗਾ। ਬਸ ਆਈ ਸੰਗਤ ਦੀ ਸੇਵਾ ਹੀ ਚੱਲ ਜਾਂਦੀ ਵਿੱਚ, ਮੈਡਮ ਬਹੁਤ ਜ਼ਿਆਦਾ।
ਜਿਤਨੇ ਵੀ ਆਪਣੇ ਮੋਹਤਬਰ ਬੰਦੇ ਬੈਠੇ ਨੇ, ਸਟਾਫ ਵਧੀਆ, ਸਕੂਲ ਉੱਥੇ ਕੰਮ ਰੁਕਣਾ ਕਦੇ।
ਮੈਡਮ ਬਹੁਤ ਵਧੀਆ ਜੀ ਉਰੇ। ਬਾਕੀ ਮੈਡਮ ਜੀ ਕੀ ਦੱਸੀਏ ਤੁਹਾਨੂੰ, 70-70 ਹਜ਼ਾਰ ਰੁਪਏ ਨੇ ਆਪਣੇ ਪਰਸ ਚੋਂ ਲਾਇਆ ਜੀ। ਕਹਿਣਾ ਬਹੁਤ ਔਖਾ ਹੈ।
ਪਰਮਾਤਮਾ ਘਾਟ ਦੀ ਪੂਰੀ ਛੱਡਦੇ, ਵਹਿਮ ਹੁੰਦਾ ਆਪਾਂ ਨੂੰ ਜੀ। ਸਾਂਝੇ ਕੰਮ ਤੇ ਲਾਉਣੇ, ਚੰਗੇ ਕੰਮ ਤੇ ਲਾਉਣੇ ਨਾ, ਪਰਮਾਤਮਾ ਉੱਥੇ ਦੇ ਜਾਂਦਾ ਹੈਗਾ। ਹਾਂ, ਨਹੀਂ ਨਹੀਂ, ਬਹੁਤ ਕਰਦਾ।
ਸਰਜੂ।